ਉਹਨਾਂ ਮਾਮੀ ਨੂੰ ਫੋਨ ਕੱਢਦਾ ਚੰਗਿਆੜੇ, ਕਿਉਂ ਲੱਗਾ ਛੁੱਟੀਆਂ ਤੇ ਤੁਹਾਡੇ ਵੱਲ। ਮਾਮੀ, ਕੀ ਹਾਲ ਚਾਲ ਆ? ਪੈ ਗਈਆਂ ਛੁੱਟੀਆਂ ਜੂਨ ਦੀਆਂ ਸਾਨੂੰ, ਆਉਣ ਲੱਗੀਆਂ ਫੌਜਾਂ ਤੁਹਾਡੇ ਵੱਲ।
ਪੁੱਤ, ਮੈਂ ਤਾਂ ਢਿੱਲੀ ਹੋਈ ਆ ਥੋੜੀ ਜੀ।
ਕੋਈ ਨੀ ਮਾਮੀ, ਕੱਸ ਲਾਂਗੇ ਪੇਚਕਸ ਨਾਲ ਜੇ ਢਿੱਲੀਆਂ ਤੇ।
ਪੁੱਤ, ਯਾਰ ਕੀ ਵੱਡੇ ਮਾਮੇ ਵੱਲ ਚੱਲ ਜਾਓ ਹਾਂ, ਨਾਲੇ ਪਿੰਡ ਥਾਂ ਵਾ, ਖੁੱਲਾ ਮਾਹੌਲ ਵਾ। ਇੱਥੇ ਸ਼ਹਿਰ 'ਚ ਤਾਂ ਸਾਹ ਘੁੱਟਦਾ ਵਾ।
ਸਾਹ ਕਿਉਂ ਘੁੱਟਦਾ ਵਾ ਮਾਮੀ? ਤੁਸੀਂ ਕਿਹੜਾ ਪੇਟੀ 'ਚ ਵੜ ਕੇ ਸੌਂਦੇ ਜੇ?
ਪੁੱਤ, ਤੈਨੂੰ ਪਤਾ ਹੀ ਆ, ਮੈਂ ਤਾਂ ਬੁਟੀਕ ਤੇ ਜਾਨੀ ਆ ਰੋਜ਼ ਦੁਪਹਿਰੇ, ਫਿਰ ਤੁਹਾਡੀ ਰੋਟੀ ਦਾ ਔਖਾ ਹੋ ਜਾ ਕਰਨਾ ਵਾ।
ਅੱਛਾ ਮਾਮੀ, ਤੁਹਾਡੇ ਨਿਆਣੇ ਫਿਰ ਦੁਪਹਿਰ ਨੂੰ ਹਵਾ ਖਾ ਕੇ ਰੱਜ ਜਾਂਦੇ ਆ।
ਨਾਲੇ ਪੁੱਤ, ਮੈਂ ਵੀ ਜਾਣਾ ਪੇਕੇ ਚਾਰ ਦਿਨ ਨਿਆਣੇ ਲੈ ਕੇ, ਨਾਨੀ ਉਹਦੀ ਫੋਨ ਕਰਨ ਡਈ ਆ।
ਮਾਮੀ, ਤੂੰ ਜਿੰਨੇ ਮਰਜ਼ੀ ਬਹਾਨੇ ਮਰੀ ਆ, ਫੌਜਾਂ ਨੇ ਮੋਰਚਾ ਤੁਹਾਡੇ ਵੱਲ ਹੀ ਲਾਉਣਾ ਵਾ।
ਚੰਗਾ ਪੁੱਤ, ਮੈਂ ਬਾਅਦ ਚੋਂ ਗੱਲ ਕਰਦੀ ਆ, ਮੈਂ ਟਿੰਡੇ ਬਣਾ ਲਾਂ।